ਆਪਾਂ ਅੱਜ ਸਵੇਰ ਦੇ ਇਸ ਧਰਨੇ ਦੇ ਵਿੱਚ ਬੈਠੇ ਆ ਔਰ ਜੋ ਇਹਦਾ ਰਿਜ਼ਲਟ ਆ, ਜੋ ਨਤੀਜਾ ਆ, ਉਹਦੇ ਬਾਰੇ ਬਲਵਿੰਦਰ ਭਾਜੀ ਹੁਣੀ ਦੱਸਣਗੇ। ਹੁਣੇ ਮੀਟਿੰਗ ਤੋਂ ਆਏ ਆ। ਮੈਂ ਤਾਂ ਸਿਰਫ ਇਹ ਬੇਨਤੀ ਕਰੂੰਗਾ ਕਿ ਸਾਥੀਓ, ਚਾਹੇ ਪ੍ਰੋਟੈਸਟ ਧਰਨੇ ਦੀ ਕਾਲ ਵਿਧਾਨ ਸਭਾ ਲੈਵਲ ਤੇ ਆਪਾਂ ਰੱਖਦੇ ਆ, ਚਾਹੇ ਜ਼ਿਲ੍ਹਾ ਲੈਵਲ ਤੇ ਰੱਖਦੇ ਆ, ਅਗਰ ਤਾਂ ਆਪਾਂ ਚਾਹੁੰਦੇ ਆ ਬਈ ਸਰਕਾਰ ਦੀ ਧੱਕੇਸ਼ਾਹੀ ਵਿਰੁੱਧ ਜਾਂ ਪੁਲਿਸ ਦੀ ਧੱਕੇਸ਼ਾਹੀ ਵਿਰੁੱਧ ਅਸੀਂ ਇਨਸਾਫ ਲੈਣਾ, ਤਾਂ ਫਿਰ ਥੋੜਾ ਜਿਹਾ ਆਪਾਂ ਨੂੰ ਜਾਗਣਾ ਪਏਗਾ, ਚੁਸਤੀ ਫੁਰਤੀ, ਕਿਉਂਕਿ ਤੁਸੀਂ ਜਿੰਨੇ ਵੀ ਸਾਥੀ ਆਏ ਆ, ਗਰਮੀ ਤਾਂ ਇਹਨਾਂ ਨੂੰ ਵੀ ਲੱਗਦੀ ਆ, ਜਿਹੜੇ ਏਸੀਆਂ ਦੇ ਵਿੱਚ ਪੱਖਿਆਂ 'ਚ ਬੈਠੇ ਗਰਮੀ ਉਹਨਾਂ ਨੂੰ ਵੀ ਲੱਗਦੀ ਆ, ਪਰ ਆਪਾਂ ਅੱਜ ਲੜਾਈ ਲੜ ਕੇ ਉਹਦੇ ਵਿੱਚ ਆਪਾਂ ਜਿੱਤ ਪ੍ਰਾਪਤ ਕੀਤੀ ਆ। ਤੋਂ ਆਪਾਂ ਜਿਹੜੀ ਆ ਲੜਾਈ ਆ, ਮੇਰਾ ਕਹਿਣ ਦਾ ਮਤਲਬ ਆ ਵੀ ਚਾਹੇ ਵਿਧਾਨ ਸਭਾ ਲੈਵਲ ਤੇ ਆਪਾਂ ਲੜੀਏ, ਚਾਹੇ ਜ਼ਿਲ੍ਹਾ ਲੈਵਲ ਤੇ ਲੜੀਏ, ਸਾਨੂੰ ਲੜਾਈ ਲੜਦੇ ਰਹਿਣਾ ਪਊਗਾ ਇਹਨਾਂ ਸਰਕਾਰਾਂ ਦੇ ਖਿਲਾਫ। ਅਗਰ ਤਾਂ ਲੜਾਈ ਲੜ ਕੇ ਆਪਣੇ ਹੱਕ ਦੀ ਗੱਲ ਕਰ ਲਾਂਗੇ ਤਾਂ ਕੁਝ ਮਿਲ ਜੂਗਾ, ਨਹੀਂ ਤਾਂ ਹੋਣਾ ਗਾਹਾਂ ਵੀ ਧੱਕਾ ਹੀ ਆ। ਸੋ ਮੇਰੀ ਬੇਨਤੀ ਆ, ਜਦੋਂ ਕੋਈ ਪਾਰਟੀ ਵੱਲੋਂ ਮੈਸੇਜ ਆਉਂਦਾ, ਉਹਨੂੰ ਉਸ ਮੈਸੇਜ ਨੂੰ ਤੁਰੰਤ ਆਪਾਂ ਇੰਪਲੀਮੈਂਟ ਕਰੀਏ। ਔਰ ਫਿਲੌਰ ਵਿਧਾਨ ਸਭਾ ਤੋਂ ਜਿੰਨੇ ਵੀ ਸਾਡੇ ਸਾਥੀ ਆਏ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਜੋ ਵੱਡੀ ਗਿਣਤੀ ਦੇ ਵਿੱਚ ਅੱਜ ਦੇ ਇਸ ਧਰਨੇ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ, ਨੌਜਵਾਨ ਸਾਥੀਆਂ ਨੇ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।